ਚੌੜਾ ਹੀ ਬੜਾ ਟਰੈਕਟਰ। ਉਤਰਨ ਨੂੰ ਜੀ ਨਹੀਂ ਕਰਦਾ ਟਰੈਕਟਰ ਨੂੰ।
ਇੱਕ ਟਰੈਕਟਰ ਦੋਸਤੋ ਇਹ ਆ, ਇਹ ਵੀ ਨਵੀਂ ਟੈਕਨੋਲੋਜੀ ਦੇ ਵਿੱਚ ਟਰੈਕਟਰ ਆ, ਬਿਨਾਂ ਗੇਅਰ ਤੋਂ, ਕੋਈ ਗੇਅਰ ਨਹੀਂ ਗਾ ਇਹਨੂੰ ਟਰੈਕਟਰ ਨੂੰ, ਵਿਦਆਊਟ ਗੇਅਰ ਆ, ਫਾਰਵਰਡ ਰਿਵਰਸ ਆ। ਅੱਜ ਜੇ ਕਿਸੇ ਨੇ ਚਲਾਇਆ ਜ਼ਰੂਰ ਦੱਸਿਓ, ਮੈਂ ਤਾਂ ਨਹੀਂ ਕਦੀ ਚਲਾਇਆ ਟਰੈਕਟਰ ਇਹ। ਦੋਸਤੋ, ਟਰੈਕਟਰ ਆਏ ਆ ਫੇਰ ਹੁਸ਼ਿਆਰਪੁਰ ਵਾਲੇ ਤੇ ਜਾਣਕਾਰੀ ਦੇਣ ਦੇ ਆ ਤੁਹਾਨੂੰ ਬੰਬ। ਤੇ ਸਟਾਰਟਿੰਗ ਬੇਨਤੀ ਕਰਦੇ ਆ, ਚੈਨਲ ਨੂੰ ਫੋਲੋ ਕਰ ਲਓ, ਪੇਜ ਨੂੰ ਸਬਸਕ੍ਰਾਈਬ।
ਕਰ ਲਓ।
ਟਰੈਕਟਰ ਦਾ ਜਿਹੜੀ ਮੈਂ ਗੱਲ ਕਰਦਾ ਤੁਹਾਨੂੰ, ਏਸੀ ਇਹਦਾ ਕੰਪਲੀਟ ਮੈਂ ਅੱਜ ਟੈਸਟ ਕਰਿਆ ਖੋਲ ਕੇ, ਚਲਾ ਚਲੂ ਕੇ ਤੇ ਭਾਈ ਤੁਸੀਂ ਆਪ ਦੇਖ ਲਿਓ। ਹੁਣ ਮੈਂ ਤਾਂ ਇਹ ਖੋਲ ਕੇ ਕੰਪਰੈਸ਼ਰ ਵਗੈਰਾ ਚੈੱਕ ਕਰਿਆ ਇਹਦਾ। ਆਹ ਕੰਪਰੈਸ਼ਰ ਲੱਗਾ ਇਹਨੂੰ, ਇਨਲਾਈਨ ਪੰਪ ਆ, ਪਹਿਲਾਂ ਵੀ ਤੁਹਾਨੂੰ ਵੀਡੀਓ ਵਿੱਚ ਦੱਸਿਆ ਸੀ। ਇਹ ਟਰੈਕਟਰ ਕੰਪਲੀਟ ਆ, ਜਿਵੇਂ ਸਾਰਾ ਕੁਝ ਇਹਨੂੰ, ਕੋਈ ਕੈਬਨ ਦਾ ਵੀ ਸਮਾਨ ਪੂਰਾ ਇਹਦਾ ਤਕਰੀਬਨ। ਆਹ ਦੇਖੋ, ਕੂਲਿੰਗ ਕੋਇਲ ਵਗੈਰਾ ਸਾਰੀ ਇਹਨੂੰ ਲੱਗੀ ਆ। ਬ੍ਰਿਜਸਟੋਨ ਦਾ ਜਿਹੜਾ ਅੱਗੇ ਲੱਗਦਾ ਹੁੰਦਾ ਕੂਲਿੰਗ ਕੋਇਲ ਦਾ, ਮੇਡ ਇਨ ਚਾਈਨਾ। ਬਾਕੀ ਸਾਰਾ ਸਿਸਟਮ ਇਹਨੂੰ ਏਅਰ ਕਲੀਨਰ ਤੋਂ ਲੈ ਕੇ ਹੋਲ ਸੈਟ ਦੀ ਟਰਬੋ ਪੱਚੀ ਨੰਬਰ ਐਚ ਐਕਸ ਪੱਚੀ ਟਰਬੋ ਟਰਬੋ ਸਾਰੀ ਕੰਪਲੀਟ ਹੈ ਇਹਨੂੰ। ਤੇ ਆਹ ਆਪਣਾ ਚੈੱਕ ਕਰ ਲਓ ਤੁਸੀਂ ਟਰੈਕਟਰ, ਇਹਦੀ ਵੀਡੀਓ ਸਾਰੀ ਇਹ ਕੰਪਲੀਟ ਮੈਨੂੰ ਤਾਂ ਲੱਗਿਆ ਸਮਾਨ ਇਹਦਾ, ਬਾਕੀ ਤੁਸੀਂ ਤਸੱਲੀ ਕਰ ਲਿਓ ਟਰੈਕਟਰ ਦੀ। ਟਰੈਕਟਰ ਜਿਹਨੇ ਵੀ ਭਰਾ ਨੇ ਕੰਪਲੀਟ ਲੈਣਾ ਨਾ ਬਾਈ, ਇਹ ਆ ਕੇ ਗੱਲ ਕਰ ਲਿਓ, ਜੇ ਰੇਟ ਰੂਟ ਤੁਹਾਡਾ ਬਣਦਾ ਤੇ ਵਧੀਆ ਟਰੈਕਟਰ ਆ। ਨਹੀਂ ਤਾਂ ਕਈ ਵਾਰਾਂ ਜਿਵੇਂ ਆਪਾਂ ਉੱਥੇ ਹੁਸ਼ਿਆਰਪੁਰ ਦੇਖੇ ਟਰੈਕਟਰ, ਸਮਾਨ ਬੜਾ ਘੱਟ ਸੀ ਟਰੈਕਟਰਾਂ ਦਾ। ਇਹਦੇ 'ਚ ਸਮਾਨ ਸਮੂਨ ਪੂਰਾ, ਵੇਟਾਂ ਤੋਂ ਲੈ ਕੇ ਸਾਰਾ ਕੁਝ। ਲਿੰਕਾਂ ਜੈਕ ਪਤਾ ਨਹੀਂ ਇਹਦੇ ਲੱਗੇ ਸੀ ਕਿ ਨਹੀਂ ਕੱਲ, ਮੇਰੇ ਤਾਂ ਧਿਆਨ ਨਹੀਂ, ਹੁਣ ਮੈਂ ਦੇਖਦਾ ਵੀਡੀਓ ਦੇ ਵਿੱਚ। ਤੇਲ ਤੁਲ ਪਾ ਕੇ ਹਲੇ ਸਰਵਿਸ ਕਰਾਉਣ ਲਿਆਏ ਆ ਟਰੈਕਟਰ, ਹਲੇ ਸਰਵਿਸ ਨਹੀਂ ਹੋਇਆ। ਜਦੋਂ ਸਰਵਿਸ ਹੋ ਗਿਆ ਫੇਰ ਦੇਖਿਓ ਟਰੈਕਟਰ ਦਾ ਰੰਗ ਨਿਕਲਦਾ ਥੱਲਿਓਂ। ਜਿਹਨੇ ਨਵਾਂ ਲੈਣਾ ਵੀਰ ਇੱਕ ਵਾਰੀ ਜ਼ਰੂਰ ਜੇ ਕੋਈ ਸਾਰਾ ਇਹਦਾ ਪਿੱਛੋਂ ਵੀ ਹੁੱਕ, ਟਰਨਿੰਗ ਹੁੱਕ ਦਿੱਤੀ ਹੋਈ ਹੈ ਇਹਨੂੰ, ਠੀਕ ਆ।
ਬਾਕੀ ਭਰਾ ਵੀਡੀਓ।
ਹੈਰੋ ਹੋਰੋ ਵਾਲਾ ਇੰਪਲੀਮੈਂਟ ਜਿਹੜੇ ਹੋਰ ਪਾਉਣੇ ਆ ਪਿੱਛੇ, ਸਟੈਪਲੇਜਰ ਤੋਂ ਲੈ ਕੇ ਤਕਰੀਬਨ ਸਮਾਨ। ਤੁਸੀਂ ਜਦੋਂ ਵੀ ਲੈਣਾ ਟਰੈਕਟਰ, ਗੌਰ ਤਾਂ ਵੀਰੇ ਤੁਸੀਂ ਆਪ ਕਰਨੀ ਆ। ਦੋ ਹਜ਼ਾਰ ਵੀਹ ਦੇ ਮਾਰਕੇ ਇਹਦੇ ਆ, ਜ਼ੂਮ ਕਰਕੇ ਦਿਖਾਣਾ ਤੁਹਾਨੂੰ, ਦੋ ਹਜ਼ਾਰ ਵੀਹ ਦੇ ਇਹਦੇ ਮਾਰਕੇ ਆ। ਤੇ ਬਾਕੀ ਟਰੈਕਟਰ ਬ੍ਰਾਂਡ ਨਿਊ ਹੀ ਪਿਆ, ਜ਼ੀਰੋ ਮੀਟਰ ਹੋਊਗਾ ਮੇਰੇ ਹਿਸਾਬ ਨਾਲ, ਚੱਲਿਆ ਚੁੱਲਿਆ ਤਾਂ ਨਹੀਂ ਹੈਗਾ ਟਰੈਕਟਰ। ਦੇਖੋ ਤੁਸੀਂ, ਟਾਇਰਾਂ ਤੋਂ ਪਤਾ ਲੱਗਦਾ ਹੁਣ ਟਰੈਕਟਰ ਚੱਲੇ ਦਾ। ਨਹੀਂ ਤਾਂ ਜਿਹੜੇ ਹੁਸ਼ਿਆਰਪੁਰ ਵਾਲੇ ਪਹਿਲਾਂ ਟਰੈਕਟਰ ਆਏ ਸੀ, ਬਾਹਲੇ ਜਿਵੇਂ ਕਬਾੜ ਜੇ ਕਰੇ ਪਏ ਸੀ ਟਰੈਕਟਰਾਂ ਦਾ ਸਮਾਨ ਬਹੁਤ ਘੱਟ ਸੀ। ਇਹਦੇ ਕੰਪਰੈਸ਼ਰ ਹਵਾ ਵਾਲਾ ਵੀ ਲੱਗਾ, ਹਾਲਾਂਕਿ ਯੂਜ਼ ਨਹੀਂ ਹੋਇਆ ਹੈ ਕੰਪਰੈਸ਼ਰ। ਬਾਕੀ ਸਾਰਾ ਸੀਲਾਂ ਸੂਲਾਂ ਫਿਲਟਰਾਂ ਨੂੰ ਉਵੇਂ ਹੀ ਤਕਰੀਬਨ ਲੱਗੀਆਂ। ਕੰਪਰੈਸ਼ਰ ਹੁਣ ਇਹਦਾ ਚੱਲਦਾ ਹੀ ਹੋਊਗਾ। ਹੁਣ ਏਸੀ ਦਾ ਇਹਦਾ ਅੰਦਰਲੇ ਸਿਸਟਮ ਦਾ ਨਹੀਂ ਪਤਾ ਵੀ ਅੰਦਰੋਂ ਇਹਦਾ ਬੱਬਲ ਦੇਖੀ, ਏਸੀ ਅੰਦਰੋਂ ਕਿੱਥੋਂ ਆਪਰੇਟ ਹੁੰਦਾ, ਚਾਬੀ ਚੂਬੀ ਹੈਗੀ ਵਿੱਚ ਦੇਖੀ ਏਸੀ ਦਾ। ਕੀ ਹਾਲ ਆ ਭਾਜੀ? ਤੇ ਹੋਰ ਵੀ ਜਿਹੜੇ ਕੋਈ ਟਰੈਕਟਰ ਤਕਰੀਬਨ ਸਾਰਿਆਂ ਦੀ ਵੀਡੀਓ ਦੇਖੀ, ਅੰਦਰੋਂ ਹੈਗੀ ਚਾਬੀ ਇਹਦੀ?
ਹਾਂ, ਬਲੋਰ ਹੁਣ ਕੀ ਪਤਾ ਚੱਲਦਾ ਕਿ ਨਹੀਂ, ਬਾਕੀ ਤਾਂ ਬਾਈ ਚੱਲਦਾ ਹੀ ਹੋਊਗਾ ਸਾਰਾ ਕੁਛ।
ਚੱਲਦਾ ਸਾਰਾ ਕੁਝ ਚੱਲਦਾ।
ਇਹ ਟਰੈਕਟਰ ਦਾ ਕੰਪਲੀਟ ਆ ਸਮਾਨ, ਬਲੋਰ ਬਲੋਰ ਇਹਦੇ ਸਾਰੇ ਆਪਸ਼ਨ ਆ, ਕਿ ਸੁੱਚ ਸੱਚ ਕਈ ਵਾਰ ਮਾੜੇ ਮੋਟੇ ਚਲਾਉਣ ਵਾਲੇ ਹੁੰਦੇ ਨੇ।
ਬਲੋਰ ਉੱਪਰ ਹੈ, ਪਿੱਛੇ ਆਪਸ਼ਨ ਆ।
ਪਿੱਛੇ ਵੀ ਤਕਰੀਬਨ ਸਾਰਾ ਸਿਸਟਮ ਇਹਦੇ ਕੰਪਲੀਟ ਹੀ ਆ ਲੱਗਾ ਹੋਇਆ। ਅੰਦਰੋਂ ਧੋਣ ਧੂਣ ਵਾਲਾ ਹਲੇ ਕਿਉਂ ਆਇਆ ਹੀ ਸੀਗਾ, ਹਲੇ ਸਰਵਿਸ ਸਟੇਸ਼ਨ ਤੇ ਖੜਾ। ਤੇ ਮੈਂ ਹੁਣ ਸਰਵਿਸ ਸਟੇਸ਼ਨ ਤੇ ਮੈਂ ਕਿਹਾ ਸ਼ੋਅ ਖੋਲੀ ਹੋਈ ਆ ਤੇ ਇਹਦੀ ਬਣਾ ਦਈਏ ਵੀਡੀਓ। ਕੱਲ ਕੰਪਰੈਸ਼ਰ ਵਗੈਰਾ ਨਾ ਲੌਕ ਖੋਲਿਆ ਨਹੀਂ ਸੀ ਸ਼ੋਅ ਦਾ, ਤੇ ਇਸ ਕਰਕੇ ਮੈਂ ਕਿਹਾ ਕੱਲ ਦੀ ਵੀਡੀਓ ਦੇ ਵਿੱਚ ਨਾ ਸ਼ੋਅ ਖੋਲ ਕੇ ਨਹੀਂ ਸੀ ਦਿਖਾਇਆ। ਹੁਣ ਸ਼ੋਅ ਸ਼ੂ ਖੋਲ ਕੇ ਤਕਰੀਬਨ ਟਰੈਕਟਰ ਦੇਖ ਲਓ, ਅੱਗਿਓਂ ਸ਼ੋਅ ਚੱਕੀ ਹੋਈ ਆ ਇਹਦੀ। ਬਾਕੀ ਹੋਰ ਟਰੈਕਟਰ ਆ ਖੜੇ, ਇੱਕ ਆਹ ਖੜਾ ਨੱਬੇ, ਇਹਦੀ ਵੀ ਕੱਲ ਤੁਹਾਨੂੰ ਦਿਖਾਈ ਸੀ ਵੀਡੀਓ, ਇਹ ਬਿਨਾਂ ਕੈਬਨ ਤੋਂ ਆ। ਆਹ ਸੋਲਿਸ ਜਿਹੜੀ ਮੈਂ ਹੁਣ ਤੁਹਾਨੂੰ ਟ੍ਰਾਇਲ ਲੈ ਕੇ ਦਿਖਾਇਆ। ਟਰੈਕਟਰ ਅੱਗਿਓਂ ਚੜਾਈ 'ਚ ਬੜਾ ਐ ਵਿਛ ਕੇ ਚੱਲਦਾ ਟਰੈਕਟਰ, ਪਤਾ ਨਹੀਂ ਟਾਇਰਾਂ ਕਰਕੇ ਆ ਘੋਂ ਵੀ ਆ ਚੌੜਾ ਟਰੈਕਟਰ। ਤੇ ਆਹ ਨੱਬੇ ਸੀਗਾ ਜਿਹਦੀ ਕੱਲ ਤੁਹਾਨੂੰ ਵੀਡੀਓ ਦਿਖਾਈ ਸੀਗੀ, ਇਹ ਵੀ ਬਿਨਾਂ ਕੈਬਨ ਤੋਂ ਆ, ਇਹ ਵੀ ਨਵਾਂ ਹੀ ਪਿਆ ਟਰੈਕਟਰ ਤਕਰੀਬਨ ਸਾਰਾ ਹੀ। ਤੇ ਹੈਂ ਇਹ ਵੀ ਨੱਬੇ ਆ, ਹੈ ਸਾਰੇ ਨੱਬੇ, ਇੱਕ ਸੌ ਦਸ ਕੋਈ ਨਹੀਂ ਹੈ।
ਆ ਵੀ ਖੜਾ ਅੱਗੇ।
ਇਹ ਵੀ ਨੱਬੇ, ਇਹ ਵੀ ਕੰਪਲੀਟ ਆ, ਲਿੰਕਾਂ ਜੈਕ ਵਗੈਰਾ ਇਹਦੇ ਵੀ ਪੂਰੇ ਆ। ਨਾ ਇਹ ਸੌਰੀ ਪਝੱਤਰ ਆ, ਇਹ ਪਝੱਤਰ ਆ ਦੋਸਤੋ, ਇਹ ਪਝੱਤਰ ਆ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇਹ ਰਹਿ ਗਿਆ ਸੀਗਾ, ਇਹ ਪਝੱਤਰ ਆ, ਉਹ ਦੋ ਨੱਬੇ ਆ, ਇੱਕ ਨੱਬੇ ਏਸੀ ਕੈਬਨ ਵਾਲਾ ਹੋ ਗਿਆ, ਇੱਕ ਬਿਨਾਂ ਕੈਬਨ ਤੋਂ ਹੋ ਗਿਆ ਟਰੈਕਟਰ।
ਈ ਪੀ ਆਈ ਡਰਾਈਵ ਹੈ।
ਇਹ ਜਿਹੜੇ ਪਹਿਲਾਂ ਜਿੰਨੇ ਟਰੈਕਟਰ ਆਏ ਉਹਨਾਂ ਨੂੰ ਸਾਰਿਆਂ ਨੂੰ ਸਾਫ਼ ਆ ਟਰੈਕਟਰ। ਇਹ ਇਹ ਟਰੈਕਟਰ ਵਾਲੇ ਸਾਫ਼ ਆਇਆ ਜਿਹੜੇ ਪਹਿਲਾਂ ਆਪਾਂ ਵੀਡੀਓ ਪਾਉਂਦੇ ਰਹੇ ਆ। ਟਰੈਕਟਰਾਂ ਵਿੱਚ ਸਮਾਨ ਘੱਟ ਸੀ, ਟਰੈਕਟਰ ਚੱਲੇ ਚੁੱਲੇ ਉਹ ਵੀ ਨਹੀਂ ਸੀ ਖੈਰ, ਉਹ ਜਿੰਨੇ ਵੀ ਭਰਾ ਲੈ ਗਿਆ ਸਾਰਿਆਂ ਨੇ ਕੰਪਲੀਟ ਕਰ ਹੀ ਲਏ ਆ। ਥੋੜ੍ਹੀ ਉਹਨਾਂ 'ਚ ਮਿਹਨਤ ਹੋ ਜਾਂਦੀ ਆ, ਇਹਨਾਂ ਦੇ ਵਿੱਚ ਐ ਵੀ ਇਹਨਾਂ 'ਚ ਸਮਾਨ ਕੋਈ ਨਹੀਂ ਘੱਟ। ਬਾਕੀ ਜਦੋਂ ਵੀ ਲੈਣਾ ਆਪਣਾ ਬਾਈ ਜੀ ਤਸੱਲੀ ਕਰ ਲਿਓ। ਵੀਡੀਓ ਪਾ ਕੇ ਸਿਰਫ ਜਾਣਕਾਰੀ ਦਿੱਤੀ ਗਈ ਹੈ, ਨਾ ਕਿ ਇਹ ਆਪਣੇ ਟਰੈਕਟਰ ਨਾ ਉਹ ਆਪਾਂ ਸੇਲ ਕਰਨੇ ਆ। ਇਹ ਟਰੈਕਟਰ ਦੀਪਾ ਸਹਿਗਲ ਉਹਨਾਂ ਦੇ ਟਰੈਕਟਰ ਆ ਇੱਕ ਸੌ ਇਕਵੰਜਾ ਨੰਬਰ ਵਾਲਿਆਂ ਦੇ। ਆਪਣਾ ਸਿਰਫ ਕੰਮ ਆ ਜਾਣਕਾਰੀ ਦੇਣਾ। ਤੇ ਪੇਜ ਨੂੰ ਦੋਸਤੋ ਫੋਲੋ ਕਰ ਲਓ। ਲਾਸਟ ਦੇ ਵਿੱਚ ਇਹੀ ਬੇਨਤੀ ਹੈ, YouTube channel ਤੇ ਵੀ, Facebook ਤੇ ਵੀ ਤੇ Insta ਤੇ ਵੀ ਸੇਮ I D ਹੈ, ਸੇਮ ਨਾਮ ਆ, bhalwan tractor patiala। ਕੋਈ ਵੀ ਟਰੈਕਟਰ ਇਹਨਾਂ ਦੇ ਕੋਲ ਲੈਣਾ ਤੁਸੀਂ, ਟਰਬੋ ਇਹਨੂੰ ਲੱਗੀ ਆ, ਵੈਸੇ ਦੇਖਿਆ ਉਹ ਟਰੈਕਟਰ ਨੂੰ ਟਰਬੋ ਨਹੀਂ ਹੈਗੀ। ਜਿਵੇਂ ਇਹ ਵੀ ਥ੍ਰੀ ਸਪੀਡ ਆ, ਕੁਝ ਸਮਾਨ ਇਹਦਾ ਘੱਟ ਆ, ਪਿੱਛੇ ਲਿੰਕਾ ਜੈਕ ਵਗੈਰਾ, ਪਿੱਛੇ ਬੀ ਕੇ ਟੀ ਦੇ ਅਠਾਰਾਂ ਚਾਰ ਤੀਹ ਦੇ ਟਾਇਰ ਆ। ਤੇ ਭਰਾ ਜੀ ਹੋਰ ਹੋਰ ਇਹ ਕਿਹੜਾ ਜੀ? ਸੱਠ, ਇਹ ਸੱਠ ਆ ਜੀ, ਆਰ ਐਕਸ ਸੱਠ ਆ, ਪਿੱਛੇ ਲਾਲ ਖੜਾ, ਉਹ ਵੀ ਦਿਖਾ ਦਈਏ ਪਹਿਲਾਂ ਤੁਹਾਨੂੰ।
ਆਰ ਐਕਸ।
ਤੇ ਇਹ ਸਿਕੰਦਰ ਮਾਡਲ ਆ। ਹੁੱਕ ਦੇਖੋ ਟਰੈਕਟਰ ਦੀ ਦੋਸਤੋ, ਅੱਗੇ ਕਿਆ ਜੁਗਾੜ ਬਣਾਇਆ ਕੰਪਨੀ ਨੇ ਹਨਾ।
ਇਹ ਏਅਰਪੋਰਟ ਵਾਸਤੇ,
ਏਅਰਪੋਰਟ ਵਾਸਤੇ ਟਰੈਕਟਰ ਆ, ਏਅਰਪੋਰਟ ਮਾਡਲ ਆ ਜੀ ਇਹ। ਸੋਲਿਸ ਪਝੱਤਰ ਚੌਵੀ ਜਿਹੜਾ ਬ੍ਰਾਂਡ ਨੂੰ ਹੁਣ ਟਰੈਕਟਰ ਆਉਂਦਾ ਉਹ ਆ ਜੀ।
ਪਚੱਤਰ ਚੌਵੀ।
ਦੇਖੋ ਜਿਹਨੇ ਕਿਸੇ ਨੇ ਨਵਾਂ ਲੈਣਾ ਭਰਾ ਨੇ ਟਰੈਕਟਰ ਨਾ, ਤੇ ਜਿਹਨੇ ਨਵਾਂ ਲੈਣਾ ਟਰੈਕਟਰ ਤਾਂ ਇੱਕ ਵਾਰੀ ਆ ਕੇ ਭਰਾ ਜ਼ਰੂਰ ਟਰਾਈ ਕਰਿਓ tractor. Brand new export model ਵਾਲਾ ਟਰੈਕਟਰ ਆ। ਹਲੇ ਦੇਖੋ ਪਲੇਟਫਾਰਮ ਦੇਖੋ, ਮੈਟ ਤੇ ਮਿੱਟੀ ਵੀ ਨਹੀਂ ਪਈ ਹਲੇ। ਐ ਉਸਤਾਦ ਜੀ ਥ੍ਰੀ ਸਪੀਡ ਆ ਜਾਂ ਟੂ ਸਪੀਡ ਆ ਇਹ?
ਐ ਥ੍ਰੀ ਸਪੀਡ ਆ। ਹੁੱਕ ਦੇਖੋ ਪਿੱਛੇ ਬਾਈ ਜੀ, ਮੈਂ ਕਿਹਾ ਲੱਖ ਰੁਪਏ ਦੀ ਤਾਂ ਹੁੱਕ ਹੀ ਬਣ ਦੇਣੀ ਇਹੋ ਜਿਹੀ ਜੱਡੀ। ਹਾਂਜੀ ਹਾਂ, ਥ੍ਰੀ ਸਪੀਡ ਆ ਟਰੈਕਟਰ, ਇਹ ਵੀ ਥ੍ਰੀ ਸਪੀਡ ਆ ਭਾਜੀ ਆਪਣਾ। ਆ ਪਿੱਛੇ ਇਹਦਾ ਕਿਉਂ ਪਹਿਲਾਂ ਇਹਨਾਂ ਦੇ ਟੂ ਸਪੀਡ ਵੀ ਆਏ ਨੇ ਨਾ ਜੀ, ਪਹਿਲਾਂ ਜਿਹੜੇ ਪਹਿਲਾਂ ਮਾਡਲ ਕੱਢੇ ਸੀ ਇਹਨਾਂ ਨੇ। ਆ ਲਓ, ਡਬਲ ਡਿਸਟ੍ਰੀਬਿਊਟਰ, ਸਾਰਾ ਸਿਸਟਮ ਸਾਰਾ ਪਿੱਛੇ ਕੰਪਲੀਟ ਆ। ਨਵਾਂ ਟਰੈਕਟਰ ਬ੍ਰਾਂਡ ਨਿਊ ਬਾਈ ਜੀ। ਆ ਵਾਈਪਾਂ ਵੂਪਾਂ ਐਨ ਸਾਰੀਆਂ ਕੰਪਲੀਟ ਆ। ਇਹਦਾ ਕੁਝ ਵੀ ਤੁਹਾਨੂੰ ਕਰਾਉਣ ਦੀ ਲੋੜ ਨਹੀਂ, ਸਿਰਫ ਲਿੰਕਾਂ ਜੈਕ ਨਹੀਂ ਨਾਲ ਮੇਰੇ ਕੋਲ ਆਈਆਂ, ਸ਼ਾਇਦ ਆਈਆਂ ਲਿੰਕਾਂ ਜੈਕ ਵੀ ਦੀਆਂ ਨਾ।
ਆਈਆਂ ਆਈਆਂ ਨਾਲ ਆਈਆਂ, ਖੋਲ ਕੇ ਰੱਖੀਆਂ ਨੇ।
ਇਹਦੀਆਂ ਨਾਲ ਆਈਆਂ। ਆ ਪਿੰਨ ਦੇਖਿਓ, ਆ ਸਾਡਾ ਬੰਦਾ ਤੇ ਇੱਕ ਅੱਧਾ ਮੈਂ ਖਿਆਲ ਪਿੰਨ ਨਹੀਂ ਕੱਢ ਸਕਦਾ। ਪਿੰਨ ਦੇਖੋ, ਮਾੜੇ ਟਰੈਕਟਰ ਦੇ ਐਕਸਲ ਜਿੱਡੀ ਦਾ ਪਿੰਨ ਹੀ ਪਾਈ ਇਹਨੂੰ। ਜਿੱਦਾਂ ਕਿਸੇ ਮਾੜੇ ਟਰੈਕਟਰ ਦਾ ਐਕਸਲ ਹੁੰਦਾ ਨਾ, ਓਡੀ ਤੇ ਲੰਬੀ ਪਿੰਨ ਹੀ ਆ, ਘੱਟੋ ਘੱਟ ਤਿੰਨ ਫੁੱਟ ਦੇ ਉੱਪਰ ਤਾਂ ਇਹਦੀ ਹੋਕੀ ਬਣਾਈ ਆ। ਖਾਨੇ ਦੇਖ ਲਓ ਕਿ ਏਅਰਪੋਰਟ ਦੇ ਉੱਪਰ ਇਹ ਸਿਸਟਮ ਹੀ ਇਹੋ ਜਿਹਾ ਹੁੰਦਾ ਵੀ ਜਿੱਥੇ ਪਿੰਨ ਪਾਉਣੀ ਆ ਉੱਥੇ ਪਾ ਲਓ। P V zero seven heavy duty lift. ਤੇ ਇਹ ਵੀ ਦੀਪੇ ਸਾਈਕਲ ਹੋਣਾ ਦੇ ਟਰੈਕਟਰ ਆ ਸਾਰੇ, ਜਿਨ੍ਹਾਂ ਨੇ ਭਾਈ ਲੈਣੇ ਆ ਤਾਂ ਆ ਕੇ ਇਹਨਾਂ ਨਾਲ ਬਈ ਦੁਕਾਨ ਤੇ ਗੱਲ ਕਰ ਲਿਓ। ਤੇ ਦੇਖਿਓ ਥ੍ਰੀ ਸਪੀਡ ਲੀਵਰ ਕਿਹੜਾ ਇਹਦਾ?
ਆ ਦੇਖਣਾ ਯਾਰ ਉੱਪਰ ਵਾਲਾ।
ਅੱਛਾ, ਇਹ ਤਾਂ ਫੋਰਵਰਡ ਰਿਵਰਸ ਹੋ ਗਿਆ, ਆਹ ਤਾਂ ਫੋਰਵਰਡ ਰਿਵਰਸ ਆ। ਥ੍ਰੀ ਸਪੀਡ ਦਾ ਇੱਧਰ ਹੋਣਾ, ਇਹਦਾ ਚੇਂਜਰ ਗੇਅਰ ਵਾਲਾ ਹੋ ਗਿਆ। ਹਾਂ, ਆ ਹੈ ਓਏ, ਆ ਏ ਓਏ, ਆ ਆ ਹਾਂ ਆ ਥ੍ਰੀ ਸਪੀਡ ਵਾਲਾ ਆ। ਰਿਵਰਸ ਪੀਟੀਓ ਆ, ਪੀਟੀਓ ਕਲੱਚ ਆ ਗਿਆ ਇਹਦਾ, ਆ ਪੀਟੀਓ ਕਲੱਚ ਆ ਗਿਆ ਤੇ ਉਹਦਾ ਪੀਟੀਓ ਗੇਅਰ ਆ। ਆ ਪੀਟੀਓ ਕਲੱਚ ਆ ਗਿਆ, ਸਾਈਡ ਤੇ ਪੀਟੀਓ ਕਲੱਚ ਦੇਤਾ। ਥ੍ਰੀ ਸਪੀਡ ਲੀਵਰ ਆ ਗਿਆ, ਹੈਂਡ ਬ੍ਰੇਕ ਆ ਗਈ ਤੇ ਬਾਈ ਜੀ ਉਹ ਲਿਫਟ ਕੰਟਰੋਲ ਆ ਗਏ। ਆਪਣਾ ਸਾਈਡ ਤੇ ਦਿੱਤਾ ਹੋਇਆ ਇਹਨੂੰ ਡਿਫਰੈਂਸ਼ੀਅਲ ਪੈਡਲ, ਰੇਸ ਜਿਵੇਂ ਆਮ ਏਸੀ ਕੈਬਨਾਂ ਨੂੰ ਦਿੰਦੇ ਹੁੰਦੇ ਆ। ਚੇਂਜਰ ਗੇਅਰ ਆ, ਚੇਂਜਰ ਗੇਅਰ ਵਾਲਾ ਸਿਸਟਮ ਆ ਸਾਰਾ। ਪਿਛਲਾ ਹਿੱਸਾ ਵੀ ਥੱਲੇ ਇੱਕ ਵਾਰੀ ਜ਼ੂਮ ਕਰਕੇ ਦਿਖਾ ਦਈਏ। ਫੋਰ ਬਾਏ ਫੋਰ ਆ ਟਰੈਕਟਰ, ਸਿਰਫ ਹਵਾ ਹੁਵਾ ਟਾਇਰਾਂ 'ਚ ਹੈ ਨਹੀਂ ਗੀ, ਹਵਾ ਪਾਉਣ ਦੇ ਆ। ਬ੍ਰੈਂਡ ਨਿਊ ਟਰੈਕਟਰ ਆ ਸਾਰਾ, ਹਲੇ ਮੇਰੇ ਖਿਆਲ ਜਿਵੇਂ ਕੰਪਨੀ 'ਚ ਬਣਿਆ ਉਵੇਂ ਚੁਕਾਤਾ। ਸੀ ਆਰ ਡੀ ਮਾਡਲ ਹੈ ਵੀ। ਆਪਣਾ ਸ਼ੋਅ ਚੱਕ ਕੇ ਤੁਹਾਨੂੰ ਦਿਖਾ ਦੇਣਾ। ਮਾੜੀ ਸ਼ੋਅ ਖੁੱਲੇ ਭਾਜੀ, ਮਾੜੀ ਜੀ ਸ਼ੋਅ ਖੁੱਲੇ। ਤੇ ਪਝੱਤਰ ਚੌਵੀ ਟਰੈਕਟਰ ਹੈ, ਬ੍ਰੈਂਡ ਨਿਊ। ਜਿਹਨੇ ਨਵਾਂ ਲੈਣਾ, ਕਈ ਵਾਰਾਂ ਸੋਚ ਰੱਖੀ ਹੁੰਦੀ ਕਿਸੇ ਨੇ ਲੈਣਾ ਹੀ ਇਹੀ ਆ, ਤੇ ਭਾਈ ਆਪਣਾ ਇੱਕ ਵਾਰੀ ਆ ਕੇ ਰੇਟ ਇਹਨਾਂ ਨੂੰ ਪੁੱਛ ਲਿਓ। ਬੀ ਕੇ ਟੀ ਦੇ ਬਾਰਾਂ ਪੰਜ ਅੱਸੀ ਦੇ ਟਾਇਰ ਅਗਲੇ ਆ। ਇਹ ਜਿਵੇਂ ਆਪਣੇ ਖੇਤੀ ਖੂਤੀ ਨੂੰ ਤਾਂ ਨਹੀਂ ਟਾਇਰ ਪਾਉਂਦੇ ਲੋਕ ਜ਼ਿਆਦਾ, ਜਿਨ੍ਹਾਂ ਨੇ ਸ਼ੌਂਕੀ ਆ ਗੇੜੀ ਗੂੜੀ ਨੂੰ ਰੱਖਣਾ, ਜਿਵੇਂ ਏਅਰਪੋਰਟ ਤੇ ਟਰੈਕਟਰ ਰੋਡ ਦੇ ਉੱਪਰ ਹੀ ਚੱਲਣਾ ਹੁੰਦਾ। ਆਹ ਸੈਂਸਰ ਵਾਲੇ ਸਾਰਾ ਇੰਜੈਕਟਰ ਸਿਸਟਮ ਹੈ ਇਹਦਾ, ਕਿ ਉਹ ਸੀ ਆਰ ਡੀ ਦੇ ਵਿੱਚ ਤੁਹਾਨੂੰ ਪਤਾ ਇੰਜੈਕਟਰ ਹੀ ਆਉਂਦੇ ਆ ਤਕਰੀਬਨ ਸਾਰਾ। ਆ ਪ੍ਰੋਜੈਕਟਰ ਲੈਂਪ ਆ ਸਾਰੇ, ਅੰਦਰੋਂ ਵੀ ਤੁਹਾਨੂੰ ਸਾਰਾ ਟਰੈਕਟਰ ਦਿਖਾ ਦਿੱਤਾ, ਆਪਣਾ ਚੈੱਕ ਕਰ ਲਿਓ। ਆਹ ਦੇਖੋ ਕੀ ਸਿਸਟਮ ਆ, ਢੋਲਕੀ ਜਿਹੀ ਕਿਹੋ ਜਿਹੀ ਅੰਦਰ ਬਣਾਈ ਆ। ਨੌਨ ਟਰਬੋ ਟਰੈਕਟਰ ਆ ਇਹ, ਟਰਬੋ ਨਹੀਂ ਹੈਗੀ, ਪਰ ਆਹ ਸਿਸਟਮ ਜਿਹਾ ਪਤਾ ਨਹੀਂ ਇਹ ਸਾਊਂਡ ਕੰਟਰੋਲ ਕਰਨ ਵਾਸਤੇ ਆਪਣਾ ਤੇ ਦਿੱਤਾ ਹੋਣਾ ਇਹਨੂੰ ਕੋਈ ਮਾਰ ਕੇ ਦਾ। ਹੁਣ ਇਹਦੇ ਤੇ ਕੋਈ ਪਤਾ ਨਹੀਂ ਮਾਡਲ ਕਿਹੜਾ ਇਹ ਵੀ ਚੌਵੀ ਆ ਕਿ ਤੇਈ ਆ ਜਾਂ ਕਿਸੇ ਤੇ, ਮੈਂ ਹਲੇ ਮੇਰੇ ਧਿਆਨ ਵੀ ਨਹੀਂ ਪਿਆ ਵੀਡੀਓ ਬਣਾਉਂਦੇ ਦੇ ਵੀ ਮਾਡਲ ਮੂਡਲ ਕਿਹੜਾ ਟਰੈਕਟਰ। ਤੇ ਤੇ ਅੰਦਰੋਂ ਚਿੱਟਾ ਚੁੱਟਾ ਤੋਂ ਪਤਾ ਲੱਗ ਹੀ ਜਾਂਦਾ ਹੁੰਦਾ, ਕਈ ਚੀਜ਼ਾਂ ਤੇ ਚਿੱਟਾਂ ਆਉਂਦੀਆਂ। ਤੇ ਗੋਲਡੀ ਮਾਡਲ ਪੁੱਛੀ ਕਿਹੜਾ ਇਹ, ਕੋਈ ਪਤਾ ਮਾਡਲ ਮੋਡਲ ਪੁੱਛੀ?
ਹੈਂ, ਬਾਈ ਜਾਂ ਤੇਈ ਮਾਡਲ ਹੋ ਸਕਦਾ, ਬਾਕੀ ਹਲੇ ਕੋਈ ਮਾਰਕਾ ਮੇਰਾ ਧਿਆਨ 'ਚ ਨਹੀਂ ਆਇਆ। ਚਿੱਟਾਂ ਚੁੱਟਾਂ ਚੌਵੀ ਸੋਲਾਂ ਪੰਜ ਚੌਵੀ ਲਿਖਿਆ ਹੋਇਆ ਇਹਦਾ ਤੇ ਤਾਂ ਤਾਂ ਜਿਹੜਾ ਡੇਟ ਆ। ਬਾਕੀ ਭਰਾ ਤੁਸੀਂ ਆ ਕੇ ਆਪਣਾ ਆਹ ਫਾਈਬਰ ਹੁੱਡ ਵਗੈਰਾ ਸਾਰੀ ਇਹਨੂੰ ਲੱਗੀ ਹੋਈ ਆ। ਫੋਰ ਬਾਈ ਫੋਰ ਮਾਡਲ ਆ ਜੀ, ਨਵਾਂ ਬ੍ਰੈਂਡ ਨਿਊ ਟਰੈਕਟਰ ਆ। ਤੇ ਜਿਨ੍ਹਾਂ ਨੇ ਵੀ ਲੈਣਾ ਬਾਈ ਜੀ, ਸਾਡਾ ਪੇਜ ਜ਼ਰੂਰ ਫੋਲੋ ਕਰ ਲਿਓ। ਸਾਡੀ ਤਾਂ ਇਹੀ ਮਿੰਨਤ ਵਾਲੀ ਗੱਲ ਆ ਤੁਹਾਡੇ ਕੋਲ, ਅਸੀਂ ਤਾਂ ਭਰਾਵਾਂ ਦਾ ਇਹੀ ਜਿੰਨਾ ਫਾਇਦਾ ਤੁਹਾਡਾ ਕਰੀਦਾ, ਵੀਡੀਓ ਪਾ ਪਾ ਜਾਣਕਾਰੀ ਦੀ ਦੇਈਦੀ ਆ ਤੁਹਾਨੂੰ, ਸਾਨੂੰ ਤਾਂ ਇਹੀ ਕੁਛ ਮਿਲਣਾ ਜਿਹੜਾ ਤੁਸੀਂ ਪੇਜ ਫੋਲੋ ਕਰੋਗੇ ਜਾਂ ਚੈਨਲ ਸਬਸਕ੍ਰਾਈਬ ਕਰੋਗੇ ਜਾਂ ਵੀਡੀਓ ਸ਼ੇਅਰ ਕਰੋਗੇ। ਠੀਕ ਆ ਦੋਸਤੋ, ਦੱਸੋ ਚੀਜ਼ ਵਧੀਆ ਲੱਗੀ, ਘੈਂਟ ਲੱਗੀ? ਸਟੀਕਰ ਪਤਾ ਨਹੀਂ ਸ਼ੋਅ ਚੇਂਜ ਆ ਇਹਦੀ ਟਰੈਕਟਰ ਦੀ, ਹੈ ਨੱਬੇ ਆ ਇਹ, ਤੇ ਸਟੀਕਰ ਪੰਜਾਹ ਦੇ ਲੱਗੇ ਹੋਏ ਆਰ ਐਕਸ ਦੇ, ਕਿ ਉੱਥੇ ਸਮਾਨ ਅੱਗਾ ਪਿੱਛਾ ਹੋਈ ਜਾਂਦਾ, ਜਿਹੜਾ ਕੰਪਨੀ ਨੇ ਡੈਮੋ ਮਾਲ ਚੁਕਾਉਣਾ ਹੁੰਦਾ। ਆਹ ਕਿੱਡੀ ਘੈਂਟ ਚੀਜ਼ ਆ, ਡਬਲ ਜੈਕ ਲੱਗੇ ਹੋਣ ਤਾਂ ਸ਼ੋਅ ਭਾਰੀ ਹੋ ਜਾਂਦੀ ਆ, ਤੇ ਜੈਕ ਵਧੀਆ ਡਬਲ ਲੱਗਣੇ ਚਾਹੀਦਾ ਤਾਂ ਸ਼ੋਆਂ ਦੇ ਜੈਕ ਰਹਿੰਦੇ, ਨਹੀਂ ਤਾਂ ਜਿੰਨੇ ਟਰੈਕਟਰ ਦੇਖੋਗੇ ਤੁਸੀਂ ਜੈਕ ਮਰੇ ਹੀ ਹੋਣਗੇ। ਕੰਪਨੀਆਂ ਪਤਾ ਨਹੀਂ ਕਿਉਂ ਇਹ ਕੰਜੂਸੀ ਕਰਦੀਆਂ। ਤੇ ਅੱਗੇ ਸਟਾਰਟ ਕਰਨ ਦੇ ਆ ਭਰਾ, ਜਿਵੇਂ ਪਾਵਰ ਪੂਵਰ ਦਾ ਤੇਲ ਘੱਟ ਆ। ਫੋਰਮੈਨ ਇਹਨਾਂ ਦਾ ਇੱਕ ਸੌ ਇਕਵੰਜਾ ਨੰਬਰ ਦੁਕਾਨ ਦੀਪੇ ਸਾਈਕਲ ਦੇ ਟਰੈਕਟਰ ਆਏ ਆ, ਨੱਬੇ ਆ ਤਿੰਨ ਚਾਰ ਪੀਸ, ਚਾਰ ਆ ਨੱਬੇ ਕਿੰਨੇ ਆ ਬਾਈ? ਚਾਰ ਪੰਜ ਟਰੈਕਟਰ ਨੱਬੇ ਆ, ਪੰਜਾਹ ਆ, ਪਝੱਤਰ ਆ। ਤੇ ਬਾਈ ਜੀ ਪੇਜ ਨੂੰ ਫੋਲੋ ਕਰ ਲਓ। ਲਿਫਟ ਲੀਵਰ ਦੇਖੋ ਕਿਸ ਤਰ੍ਹਾਂ ਲੰਬੇ ਕਰੇ ਹੋਏ ਆ। ਤੇ ਐਕਸਪੋਰਟ ਮਾਡਲ ਚੀਜ਼ਾਂ ਹੁਣ ਜ਼ਿਮੀਂਦਾਰਾਂ ਨੂੰ ਜਿਹੜੀਆਂ ਕੰਪਨੀਆਂ ਨੂੰ ਪਤਾ ਲੱਗਣ ਲੱਗਿਆ ਵੀ ਆਪਾਂ ਨੂੰ ਵੀ ਆਹ ਚੀਜ਼ਾਂ ਦਾ ਕਿੰਨਾ ਫਾਇਦਾ, ਜਿਵੇਂ ਲਿਫਟ ਲੀਵਰ ਅੱਗੇ ਲਿਜਾ ਕੇ ਕੰਟਰੋਲ ਉੱਪਰ ਚੱਕਿਆ ਹੋਇਆ। ਇਹਨੂੰ ਜੈਕ ਆਇਆ ਹੈ, ਜੈਕ ਦਾ ਸਮਾਨ ਖੁੱਲ੍ਹਿਆ, ਲਿੰਕਾਂ ਜੈਕ ਦੇ ਨਾਲ ਹੈ ਨਹੀਂ ਗੀਆਂ। ਟਰੈਕਟਰ ਅਨਯੂਜ਼ਡ ਆ ਮੈਨੂੰ ਤਾਂ ਲੱਗਦਾ, ਬਾਕੀ ਬਾਈ ਚੱਲਿਆ ਹੋਵੇ ਮਾੜਾ ਮੋਟਾ ਕਹਿ ਨਹੀਂ ਸਕਦੇ। ਠੀਕ ਆ ਜੀ। ਤੇ ਇੱਕ ਟਰੈਕਟਰ ਆ ਫੋਰ ਬਾਈ ਫੋਰ ਆ, ਇਹ ਉਹੀ ਬਾਗਾਂ ਵਾਲੇ ਜਿਵੇਂ ਛੋਟੀਆਂ ਟੂਬਾਂ ਵਾਲੇ, ਤੇ ਇਹਨਾਂ ਦੀਆਂ ਟੂਬਾਂ ਛੋਟੀਆਂ ਛੋਟੀਆਂ ਕਰੀਆਂ ਹੁੰਦੀਆਂ ਦੇਖੋ। ਤੇ ਇਹ ਤਾਂ ਉਹੀ ਭਰਾ ਲਿਆ ਕਰੋ ਜਿੰਨਾ ਇਹੋ ਜਿਹਾ ਕੰਮ ਲੈਣਾ ਹੁੰਦਾ, ਤੇ ਉਹ ਪੈਲੀ ਦੇ ਵਿੱਚ ਹਲਾਈ ਦੇ ਵਿੱਚ ਫਿਰ ਇਹ ਦਿੱਕਤ ਕਰਦਾ। ਤੇ ਕਈ ਹੁਣ ਮੈਨੂੰ ਫੋਨ ਵੀ ਆਏ, ਭਰਾ ਵੀਡੀਓ ਦੇਖ ਕੇ ਲੈ ਕੇ ਵੀ ਗਏ ਟਰੈਕਟਰ, ਤੇ ਫਿਰ ਇਹ ਨਾ ਪਿੱਛੋਂ ਹਿੱਸਾ ਹੁੱਸਾ ਬਦਲਣਾ ਮਹਿੰਗਾ ਪੈ ਜਾਂਦਾ। ਇਹ ਜਿਹਦਾ ਯੂਜ ਕਰਨਾ, ਜਿਹਨੇ ਇਹੀ ਕੰਮ ਤੇ ਯੂਜ ਕਰਨਾ, ਉਹਦੇ ਵਾਸਤੇ ਬੈਨੀਫਿਟ ਆ। ਇਹਨੂੰ ਡੀਜ਼ਲ ਡੂਜ਼ਲ ਪੰਪ ਮੇਰੇ ਖਿਆਲ ਆਪਣਾ ਆਹ ਖੁੱਲ੍ਹਿਆ ਹੋਇਆ, ਲਿਫਟ ਵਾਲਾ ਪੰਪ ਸਲਫ ਖੁੱਲ੍ਹਿਆ ਹੋਇਆ, ਤੁਹਾਨੂੰ ਕੰਪਲੀਟ ਕਰਕੇ ਦਿੰਦੇ ਜਾਂ ਐਵੇਂ ਦਿੰਦੇ ਆ, ਉਹ ਇਹਨਾਂ ਨਾਲ ਗੱਲ ਕਰ ਲਿਓ। ਠੀਕ ਆ ਦੋਸਤੋ, ਇਹ ਵੀ ਤਿੰਨ ਸਿਲੰਡਰ ਆ ਟਰੈਕਟਰ ਨਾ, ਸੋਰੀ ਚਾਰ ਸਿਲੰਡਰ ਆ ਬਾਈ ਜੀ, ਚਾਰ ਸਿਲੰਡਰ ਆ ਇੰਜਣ ਇਹਨੂੰ, ਸੋਨਾਲੀਕਾ ਪਝੱਤਰ ਤੇ ਇੱਕ ਨੱਬੇ ਉਹ ਖੜਾ। ਇਹ ਕੈਬਨ ਕੁਬਨ ਲੱਗਾ ਇਹਨੂੰ, ਸਾਰਾ ਕੰਪਲੀਟ ਆ, ਇਹਨੂੰ ਮਗਰ ਜੈਕ ਵੀ ਲੱਗਾ। ਤੇ ਬਾਕੀ ਹੋਰ ਟਰੈਕਟਰ ਆ ਦੁਕਾਨ ਤੇ ਲੈ ਗਏ ਆ, ਉਹਨਾਂ ਦੀ ਵੀਡੀਓ ਤੁਹਾਨੂੰ ਕਰ ਦਿੰਦੇ ਆ ਜਾ ਕੇ ਨਾਲ। ਤੇ ਇਹਨੂੰ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਆ, ਆਹ ਦੇਖੋ, ਇਹ ਅੱਗੇ ਜਿਵੇਂ ਲਾਉਣੇ ਹੁੰਦੇ ਆ ਲੋਡਰ, ਲੋਡਰਾਂ ਦਾ ਕੰਟਰੋਲ ਆ ਵਾਲ ਲਾਉਣ ਵਾਸਤੇ, ਇੱਕ ਦੋ ਤਿੰਨ ਚਾਰ ਪੰਜ, ਪੰਜ ਵਾਲ ਆ। ਇਹਦਾ ਕੰਟਰੋਲ ਅੰਦਰ ਲੈ ਕੇ ਤਾਰਾਂ ਲੈ ਕੇ ਆ ਲੀਵਰ ਆ ਜਿਹੜੇ ਆਪਾਂ ਸਿੱਧੇ ਲੀਵਰ ਕਿਉਂ ਇੱਥੋਂ ਬਾਹਰ ਆ ਕੇ ਤਾਂ ਚਲਾਉਣਾ ਨਹੀਂ ਗਾ ਅਗਲੇ ਨੇ, ਤਾਰਾਂ ਪਾ ਕੇ ਉਹ ਲੀਵਰ ਪਾ ਕੇ ਅੰਦਰ ਕੰਟਰੋਲ ਲਗਾਏ ਹੋਏ ਆ। ਇੱਥੋਂ ਡਰਾਈਵਰ ਆ ਜਿਹੜਾ ਅਗਲਾ ਬਾਕਟਾ ਜਾਂ ਕਰਾਹ ਆ, ਇੱਥੋਂ ਯੂਜ ਕਰਨਾ, ਇੱਥੋਂ ਚਲਾਉਣਾ। ਉਹ ਪਿੱਛੇ ਇਹਦੇ ਏਸੀ ਦੀਆਂ ਤਾਰਾਂ ਤੂਰਾਂ ਪਾਈਪਾਂ ਪੂਪਾਂ ਗਈਆਂ ਹੋਈਆਂ ਬਲੋਰ ਦੀਆਂ, ਕੁਛ ਸਮਾਨ ਹੈਗਾ, ਈ ਸੀ ਐਮ ਡੀ ਸੀ ਐਮ ਵਗੈਰਾ ਜੇ ਅੰਦਰ ਹੈਗੇ ਆ।
ਤੇ ਜਿਹੜਾ ਆਪਣਾ ਇਹ ਹੈਗਾ ਸੀ ਆਰ ਡੀ ਮਾਡਲ ਆ, ਸੀ ਆਰ ਡੀ ਮਾਡਲ ਆ ਬਾਈ ਜੀ ਇਹ, ਵੀਡੀਓ ਦੇ ਵਿੱਚ ਇਹ ਵੀ ਦੱਸ ਦਈਏ। ਤੇ ਆਹ ਸਮਾਨ ਇਹਦਾ ਵਿੱਚ ਪਿਆ ਕੁਛ, ਤੇ ਉਧਰ ਸੈਂਸਰ ਵਗੈਰਾ ਮੈਂ ਦੇਖਿਆ ਵਿੱਚ ਲੱਗੇ ਹੋਏ ਆ। ਆਜੋ ਨਾਲੇ ਬਾਕੀ ਟਰੈਕਟਰ ਵੀ ਤੁਹਾਨੂੰ ਦਿਖਾ ਦਈਏ।
ਇੱਕ ਟਰੈਕਟਰ ਦੋਸਤੋ ਇਹ ਹੈ, ਇਹ ਵੀ ਨਵੀਂ ਟੈਕਨੋਲੋਜੀ ਦੇ ਵਿੱਚ ਟਰੈਕਟਰ ਆ, ਬਿਨਾਂ ਗੇਅਰ ਤੋਂ, ਕੋਈ ਗੇਅਰ ਨਹੀਂ ਗਾ ਇਹਨੂੰ ਟਰੈਕਟਰ ਨੂੰ, ਵਿਦਆਊਟ ਗੇਅਰ ਆ, ਫੋਰਵਰਡ ਰਿਵਰਸ ਆ। ਅੱਜ ਜੇ ਕਿਸੇ ਨੇ ਚਲਾਇਆ ਜ਼ਰੂਰ ਦੱਸਿਓ, ਮੈਂ ਤਾਂ ਨਹੀਂ ਕਦੀ ਚਲਾਇਆ ਟਰੈਕਟਰ। ਹੁਣ ਇਹਦਾ ਸਟਾਰਟ ਸਟੂਟ ਕਰਾਂਗੇ, ਫੇਰ ਫੰਕਸ਼ਨ ਵਗੈਰਾ ਪਤਾ ਲੱਗਣਗੇ ਇਹਦੇ। ਆ ਛੋਟੇ ਜਿਹੇ ਟਰੈਕਟਰ ਨੂੰ ਵੀ ਕੂਲਿੰਗ ਸਿਸਟਮ ਲੱਗਿਆ ਹੋਇਆ, ਦੇਖੋ ਤਿੰਨ ਸਿਲੰਡਰ ਆ, ਐਚ ਐਕਸ ਐਚ ਛੱਬੀ ਐਚ ਐਸ ਟੀ ਮਾਡਲ ਆ। ਠੀਕ ਹੈ ਜੀ, ਟਰੈਕਟਰ ਬਹੁਤ ਆ। ਕੱਲ੍ਹ ਨੂੰ ਜਦੋਂ ਸਟਾਰਟ ਕਰਤੇ ਫਿਰ ਵੀ ਇਹਨਾਂ ਦਾ ਬਲੌਗ ਬਣਾਵਾਂਗੇ। ਇਹਦੇ 'ਚ ਆ ਹਾਈਡ੍ਰੋਲਿਕ ਸਿਸਟਮ ਲੱਗਿਆ, ਇਹਦੇ ਨਾਲ ਹੀ ਆਪਰੇਟ ਹੁੰਦਾ ਹੋਣਾ, ਗੇਅਰ ਨਹੀਂ ਹੈਗਾ ਇਹਦੇ 'ਚ, ਅਪ ਡਾਊਨ ਸਿੱਧਾ ਇਹ। ਹੁਣ ਇਹਦੇ ਅਸੀਂ ਉਹ ਪੈਡਲ ਜਿਹੇ ਦੱਬੇ ਆ, ਆਹ ਤਾਂ ਟੂ ਫੋਰਵਰਡ ਉਹਦਾ ਹੋ ਗਿਆ, ਤੇ ਬ੍ਰੇਕ ਫਿਰ ਆਹ ਬ੍ਰੇਕ ਹੋਊਗਾ ਇਹਦਾ, ਇਹ ਕਲੱਚ ਹੈ ਕਿ ਬ੍ਰੇਕ ਹੈ? ਹੂੰ ਇਹ ਦਬਾਈ ਪੈਡਲ ਦਬਾਈ, ਮੈਂ ਉੱਧਰ ਜਾ ਕੇ ਦੇਖਾਂ ਬ੍ਰੇਕ ਲੱਗਦੀ ਹੈ। ਦਬਾਈ ਇਹ ਦਬਾਈ, ਹਾਂ ਇਹ ਬ੍ਰੇਕ ਹੈ। ਹਾਂ ਇਹ ਕਲੱਚ ਵਾਲੀ ਜਗ੍ਹਾ ਬ੍ਰੇਕ ਆ ਬਾਈ ਜੀ। ਇਹਦਾ ਜਿਹੜਾ ਕਲੱਚ ਪੈਡਲ ਆ ਉਹ ਬ੍ਰੇਕ ਦਾ ਕੰਮ ਕਰਦਾ। ਆਹ ਜਿਹੜੇ ਪੈਡਲ ਆ ਦੇਖੋ, ਇਹ ਰਿਵਰਸ ਦੱਬੋਗੇ, ਫੋਰਵਰਡ ਦੱਬੋਗੇ, ਉਹ ਚੀਜ਼ ਆ। ਤੇ ਵੀਡੀਓ ਇਹਦੀ ਜਦੋਂ ਸਟਾਰਟ ਕਰਿਆ ਟਰੈਕਟਰ ਕਿਤੇ ਫੇਰ ਵੀ ਪਾਵਾਂਗੇ। ਈਕੋ ਸਟੇਜ ਤੇ
ਟਰੈਕਟਰ ਆਏ ਹੋਏ ਆ ਦੋਸਤੋ ਇਸ ਵਾਰੀ ਪੰਜਾਹ ਆਰ ਐਕਸ, ਤੇ ਕਾਫੀ ਟਰੈਕਟਰ ਆਏ ਆ, ਸਾਰਿਆਂ ਦੀ ਡਿਟੇਲ ਤੁਹਾਨੂੰ ਦੇ ਰਹੇ ਆ। ਆਹ ਕੰਪਰੈਸ਼, ਇਹ ਕਾਹਦੀ ਟੈਂਕੀ ਲੱਗੀ ਹੋਈ ਆ? ਇਹ ਕਾਹਦੀ ਟੈਂਕੀ ਹੈ? ਪਾਵਰ ਬ੍ਰੇਕਾਂ ਦੀ। ਬ੍ਰੇਕਾਂ ਵੀ ਹਵਾ ਦੀਆਂ ਬ੍ਰੇਕਾਂ, ਨਵੇਂ ਟਰੈਕਟਰ ਆ, ਬ੍ਰਾਂਡ ਨਿਊ ਆਰ ਐਕਸ ਪੰਜਾਹ ਹੈ। ਹਾਂ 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 ਤੇ ਨਵੇਂ ਟਰੈਕਟਰ ਆ, ਵੇਟ ਵੂਟ ਸਾਰਾ ਨਾਲ ਲੱਗਿਆ। ਜਿਹੜੇ ਭਰਾ ਨਵੇਂ ਵੀ ਕੋਈ ਟਰੈਕਟਰ ਲੈਣੇ ਆ ਤਾਂ ਆ ਕੇ ਪਟਿਆਲੇ ਇਹਨਾਂ ਨਾਲ ਸੰਪਰਕ ਕਰ ਲਿਓ। ਇੱਕ ਸੌ ਇਕਵੰਜਾ ਦੀਪੇ ਦੇ ਟਰੈਕਟਰ ਆਏ ਆ, ਬ੍ਰਾਂਡ ਨਿਊ ਟਰੈਕਟਰ ਆ, ਸਾਰਾ ਉਵੇਂ ਹੀ ਲਿੰਕਾਂ ਜੈਕ ਵਾਲੇ ਕੰਪਲੀਟ ਸਾਰਾ ਟਰੈਕਟਰ ਆ, ਟਾਇਰ ਟੂਰ ਨਵੇਂ ਆ। ਰੇਟ ਇਹ ਕਹਿੰਦੇ ਬਾਈ ਦੁਕਾਨ ਤੇ ਦੱਸਾਂਗੇ। ਰੇਟ ਫੇਟ ਕੋਈ ਰੇਟ ਮਾਡਲ ਰੇਟ ਕਹਿੰਦੇ ਹਲੇ ਕੋਈ ਕੱਢੇ ਨਹੀਂ ਬਾਈ, ਟਰੈਕਟਰ ਇਕੱਠੇ ਆਏ ਆ, ਆਟੋ ਲਿਫਟ ਤੇ ਆਪਣਾ ਜਾ ਕੇ ਇਹਨਾਂ ਨਾਲ ਭਾਈ ਗੱਲ ਕਰ ਲਓ। ਆਹ ਕੀ ਆ, ਡਿਫੈਂਸਰ ਲੋਕ ਆ ਨਾ? ਡਿਫੈਂਸਰ ਲੋਕ ਆ, ਰੇਸ ਆ ਰਹੀ ਡੱਬੀ ਮੜਾ ਆ। ਹਾਂ ਡਿਫੈਂਸਰ ਲੋਕ ਆ, ਆਟੋ ਲਿਫਟ, ਲਿਫਟ ਦਾ ਵੀ ਸਿਸਟਮ ਇਹਦਾ ਆਟੋਮੈਟਿਕ ਵਾਲਾ ਸਿਸਟਮ ਦਿੱਤਾ ਹੋਇਆ, ਜਿਵੇਂ ਆਟੋ ਲਿਫਟ ਲੱਗਿਆ। ਡਿਸਟ੍ਰੀਬਿਊਟਰ ਵੀ ਦੋਨੇ ਚੱਲਦੇ ਆ, ਦੇਖੋ ਡਬਲ ਡਿਸਟ੍ਰੀਬਿਊਟਰ ਆ। ਤੇ ਆ ਸਟੀਅਰਿੰਗ ਵੀ ਐਡਜਸਟੇਬਲ ਆ ਇਹਦਾ, ਦੇਖੀ ਐਡਜਸਟੇਬਲ ਹੈ। ਇਹ ਚੇਂਜਰ ਗੇਅਰ ਹੈ ਕਿਹੜਾ ਹੈ? ਦੇਖੋ ਇਹ ਲੀਵਰ ਕਾਹਦਾ ਇੱਧਰ ਵਾਲਾ ਹੈ, ਰੇਸ ਹੈ। ਪਰਲਾ ਲੀਵਰ ਕਾਹਦਾ, ਇੰਡੀਕੇਟਰ ਵਾਲਾ। ਤਿੰਨ ਸਿਲੰਡਰ ਟਰੈਕਟਰ ਆ, ਤਿੰਨ ਸਿਲੰਡਰ ਜਾਣ ਦੇ। ਤੇ ਹਾਲੇ ਟਰੈਕਟਰ ਰੈਲੇ ਕਰਨ ਦੇ ਆ, ਤੇ ਸਾਰਾ ਟਰੈਕਟਰ ਨਵਾਂ ਹੀ ਪਿਆ। ਇਹਦੇ ਆ ਬੱਤੀ ਬੁੱਤੀ ਜੀ ਲੱਗੀ ਆ ਨਾਲ ਆ।
ਲੈ ਲੰਡੀਨੀ, ਇਹ ਕਿਹੜਾ ਆਇਆ? ਡਿਸਕਵਰੀ ਸੱਤ ਸੌ ਪਝੱਤਰ। ਇਹਦੇ ਵੀ ਆ ਟੈਂਕੀ ਕੰਪਰੈਸ਼ਰ ਵਾਲੀ ਲੱਗੀ ਆ। ਧੋਣ ਲੈ ਕੇ ਚੱਲੇ ਆ ਟਰੈਕਟਰ ਹਲੇ। ਇਹ ਵੀ ਬ੍ਰਾਂਡ ਨਿਊ ਆ, ਤਿੰਨ ਸਿਲੰਡਰ। ਟਰੈਕਟਰ ਜਿੰਨੇ ਵੀ ਆਏ ਆ ਸਾਰੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ ਤਕਰੀਬਨ।